ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੇ ਨੇੜੇ ਇੱਕ ਪੰਜਾਬ ਰੋਡਵੇਜ਼ ਦੀ ਬੱਸ, ਜੋ ਕਿ ਲੁਧਿਆਣਾ ਡਿਪੂ ਦੀ ਸੀ, ਅਤੇ ਇੱਕ Scorpio ਚਾਲਕ ਦੇ ਵਿਚਕਾਰ ਜੰਮ ਕੇ ਤਕਰਾਰ ਹੋਈ ਤੇ ਇੱਕ ਘੰਟੇ ਲਈ ਰੋਡ ਵੀ ਜਾਮ ਰਿਹਾ ਤੇ ਲੋਕ ਟ੍ਰੈਫਿਕ ਵਿੱਚ ਫਸੇ ਰਹੇ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਮਾਮਲੇ ਨੂੰ ਸੁਲਝਾਇਆ, ਪਰੰਤੂ ਫਿਰ ਵੀ ਲੰਮੇ ਸਮੇਂ ਤੱਕ ਪੁਲਿਸ ਦੇ ਆਉਣ ਤੋਂ ਬਾਅਦ ਵੀ ਦੋਵੇਂ ਧਿਰਾਂ ਆਪਸ ਵਿੱਚ ਬਹਿਸਦੀਆਂ ਰਹੀਆਂ। ਜਾਣਕਾਰੀ ਮੁਤਾਬਿਕ ਬੀਤੀ ਰਾਤ ਫਿਰੋਜ਼ਪੁਰ ਤੋਂ ਫਾਜ਼ਿਲਕਾ ਜਾ ਰਹੀ ਇੱਕ ਪੰਜਾਬ ਰੋਡਵੇਜ਼ ਦੀ ਬੱਸ, ਜੋ ਕਿ ਲੁਧਿਆਣਾ ਡਿਪੂ ਦੀ ਸੀ, ਜਦੋਂ ਜਲਾਲਾਬਾਦ ਦੇ ਨੇੜੇ ਟਿਵਾਣਾ ਮੋੜ ਕੋਲ ਪਹੁੰਚੀ ਤਾਂ ਇਸ ਦੌਰਾਨ ਇੱਕ Scorpio ਵਾਲੇ ਵੱਲੋਂ ਬੱਸ ਦੇ ਅੱਗੇ Scorpio ਗੱਡੀ ਆ ਕੇ ਲਗਾ ਦਿੱਤੀ ਗਈ ਤੇ ਡਰਾਈਵਰ ਨੇ ਉਸ ਦੇ ਨਾਲ ਤਕਰਾਰ ਕਰਨੀ ਸ਼ੁਰੂ ਕਰ ਦਿੱਤੀ। ਦੂਜੇ ਪਾਸੇ Scorpio ਚਾਲਕ ਦਾ ਕਹਿਣਾ ਹੈ ਕਿ ਬੱਸ ਡਰਾਈਵਰ ਦੇ ਵੱਲੋਂ ਬੱਸ ਨੂੰ ਓਵਰ ਸਪੀਡ ਦੇ ਨਾਲ ਚਲਾਇਆ ਜਾ ਰਿਹਾ ਸੀ ਤੇ ਉਹ ਉਸ ਨੂੰ ਸਾਈਡ ਮਾਰ ਕੇ ਲੰਘਿਆ। Scorpio ਸਵਾਰ ਨੇ ਕਿਹਾ ਹੈ ਕਿ ਗੱਡੀ ਦੇ ਵਿੱਚ ਬੱਚੇ ਵੀ ਸਵਾਰ ਸਨ, ਜੋ ਕਿ ਇਸ ਦੇ ਕੱਟ ਮਾਰ ਕੇ ਲੰਘਣ ਕਾਰਨ ਬੁਰੀ ਤਰ੍ਹਾਂ ਡਰ ਗਏ ਤੇ Scorpio ਸਵਾਰ ਨੇ ਇਹ ਵੀ ਕਿਹਾ ਕਿ ਗੱਡੀ ਹਾਦਸੇ ਦਾ ਸ਼ਿਕਾਰ ਹੁੰਦੇ ਹੁੰਦੇ ਬਚੀ ਹੈ, ਕਿ ਜੇਕਰ ਉਹ ਜ਼ਿਆਦਾ ਧਿਆਨ ਨਾ ਦਿੰਦੇ ਤਾਂ ਗੱਡੀ ਦੇ ਨਾਲ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਪਰੰਤੂ ਦੂਜੇ ਪਾਸੇ ਬੱਸ ਡਰਾਈਵਰ ਦਾ ਕਹਿਣਾ ਹੈ ਕਿ ਬੱਸ ਆਪਣੀ ਨਾਰਮਲ ਸਪੀਡ ਦੇ ਉੱਤੇ ਚੱਲ ਰਹੀ ਸੀ, ਉਹ ਓਵਰ ਸਪੀਡ ਨਹੀਂ ਸੀ ਤੇ ਉਸਨੇ ਕੋਈ ਵੀ ਕੱਟ ਨਹੀਂ ਮਾਰਿਆ। ਬਿਨਾਂ ਮਤਲਬ ਦੇ ਹੀ Scorpio ਵਾਲਾ ਉਸਦੇ ਨਾਲ ਤਕਰਾਰ ਕਰ ਰਿਹਾ ਹੈ। ਇਸੇ ਨੂੰ ਲੈ ਕੇ ਦੋਵਾਂ ਦੇ ਵਿੱਚ ਲੰਮਾ ਸਮਾਂ ਬਹਿਸ ਚੱਲਦੀ ਰਹੀ। ਡਰਾਈਵਰ ਨੂੰ ਬੱਸ ਤੋਂ ਥੱਲੇ ਲਾਹੁਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰੰਤੂ ਉਹ ਕਾਮਯਾਬ ਨਹੀਂ ਹੋਏ। ਤਕਰੀਬਨ 1 ਘੰਟਾ ਬੱਸ ਦੇ ਵਿਚਕਾਰ ਬੈਠੀਆਂ ਸਵਾਰੀਆਂ ਵੀ ਖੱਜਲ ਖੁਆਰ ਹੁੰਦੀਆਂ ਰਹੀਆਂ ਤੇ ਰੋਡ ਦੇ ਦੋਨੇ ਪਾਸੇ ਟ੍ਰੈਫਿਕ ਦੀਆਂ ਲੰਬੀਆਂ ਲਾਈਨਾਂ ਲੱਗ ਗਈਆਂ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਦੋਵਾਂ ਧਿਰਾਂ ਦੇ ਵਿੱਚ ਸਮਝੌਤਾ ਕਰਵਾਇਆ ਤੇ ਰੋਡ ਤੇ ਟ੍ਰੈਫਿਕ ਨੂੰ ਦੁਬਾਰਾ ਚਾਲੂ ਕਰਵਾਇਆ। ਇਸ ਦੌਰਾਨ ਦੋਵਾਂ ਧਿਰਾਂ ਦੇ ਵਿੱਚ ਕੀ ਕੁਝ ਬਹਿਸ ਹੋਈ, ਆਓ ਤੁਹਾਨੂੰ ਵੀ ਸੁਣਾ ਦਿੰਨੇ ਹਾਂ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੋਂ, ਜਿੱਥੇ ਇੱਕ Scorpio ਅਤੇ ਰੋਡਵੇਜ਼ ਦੀ ਬੱਸ ਦੇ ਵਿਚਾਲੇ ਜਿਹੜਾ ਹੈਗਾ ਲੱਗੀ ਹੈ। ਤਾਂ ਜਿਸ ਤੋਂ ਬਾਅਦ ਤਸਵੀਰਾਂ ਜਿਹੜਾ ਹੈਗੀਆਂ ਤਾਂ
ਯਾਰ, ਤੂੰ ਡਿਲੀਟ ਕਰ ਦੇ ਵੀਡੀਓ।
ਕੀ ਡਿਲੀਟ ਹੋਏਗੀ? ਕੀ ਮਸਲਾ ਕੀ?
ਵੀਡੀਓ ਬਣਾਈ ਹੈ ਉਹਨੇ ਆਪਾਂ ਸੱਚੀ।
ਕਾਹਦੀ ਵੀਡੀਓ ਬਣਾਈ?
ਪਤਾ ਨਹੀਂ ਜੀ ਭਾਜੀ, ਆਪਾਂ ਤਾਂ ਮੌਕੇ ਤੇ ਆਏ।
ਕਹਿੰਦਾ ਪਰਚਾ ਕਟਾ ਕੇ ਮੈਂ ਬੰਦ ਵੀਡੀਓ ਕੱਟਣੀ ਹੈ। ਖਰੇ ਕਾਹਦੀ ਵੀਡੀਓ ਯਾਰ ਇਹਦੇ ਕੋਲ?
ਉਹ ਆ ਬਣਾਈ ਸੀ ਯਾਰ, ਉਹ ਬਾਈ ਦੀ ਵੀਡੀਓ।
ਮਸਲਾ ਕੋਈ ਨਹੀਂ ਹੈਗਾ, ਬੱਸ ਵਾਲਾ ਬੜੀ ਓਵਰ ਸਪੀਡ ਤੇ ਸੀ, ਅੱਗੇ ਗੱਡੀ ਜਾਣੀ ਵੀ ਸੀ, ਬੱਚੇ ਸੀ ਵਿੱਚ। ਅੱਛਾ। ਵਿੱਚ ਬੱਚੇ ਸੀ, ਇਹਨੇ ਜ਼ੋਰ ਦੀ ਕੱਟ ਮਾਰਿਆ ਗੱਡੀ ਤੇ, ਗੱਡੀ ਨੂੰ ਭੰਨਣ ਦੀ ਕੋਸ਼ਿਸ਼ ਕੀਤੀ। ਉਹ ਮੁੰਡੇ ਨੇ ਮਸਾਂ ਆਪਦੀ ਜਾਨ ਬਚਾ ਕੇ ਗੱਡੀ ਅੱਗੇ ਇਹਨੇ ਲਾਈ ਵੀ ਤੂੰ ਕਿਉਂ ਮੇਰੀ ਗੱਡੀ 'ਚ ਗੱਡੀ ਠੋਕਣ ਲੱਗਿਆ ਦਾ। ਜਾਣ ਬੁੱਝ ਕੇ ਇਹਨੇ ਹਰਨ ਮਾਰੀ ਗਿਆ, ਮਾਰੀ ਗਿਆ, ਟ੍ਰੈਫਿਕ ਹੋਣ ਕਰਕੇ ਗੱਡੀ ਸਾਈਡ ਨਹੀਂ ਦੇ ਪਾਈ। ਜਦੋਂ ਗੱਡੀ ਨੇ ਸਾਈਡ ਦਿੱਤੀ ਏ, ਫੜਾਕ ਇਹਨੇ ਉੱਤੇ ਆਣ ਕੇ ਜਮਾਂ ਮਾਰੀ, ਵਿੱਚ ਬੱਚੇ ਆ ਗੱਡੀ 'ਚ। ਇਹਨੇ ਡਰਾਈਵਰ ਨੇ ਗੱਡੀ ਨੂੰ ਐਕਸੀਡੈਂਟ ਕਰਨ ਦੀ ਕੋਸ਼ਿਸ਼ ਕੀਤੀ ਪੂਰੀ ਜਾਣ ਕੇ ਇਹਨੇ ਕਰਕੇ। ਡਰਾਈਵਰ ਨੇ ਜਾਣ ਕੇ ਗੱਡੀ ਦੇ ਵਿੱਚ ਵਿੱਚ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ, ਇਹਦਾ ਗੱਡੀ ਉਹਨੇ ਸਾਈਡ ਤੋਂ ਦਿੱਤੀ ਆਪਣੀ। ਵਿੱਚ ਬੱਚੇ ਆ ਗੱਡੀ ਦੇ, ਕਿਤੇ ਇਹਨੇ ਦਾ ਗੱਡੀ ਨੂੰ ਮਾਰਨ ਦੀ ਕੋਈ ਕਸਰ ਨਹੀਂ ਛੱਡੀ।
ਤਾਂ ਦੱਸ ਦਈਏ ਕਿ ਬੱਸ ਅਤੇ ਇੱਕ Scorpio ਵਾਲੇ ਦੇ ਵਿਚਾਲੇ ਵਿਵਾਦ ਹੋਇਆ ਹੈ।
ਉੱਤੇ ਗੱਡੀ ਚੜ੍ਹ ਜਾਂਦੀ ਕੌਣ? ਸਾਡਾ ਤਾਂ ਰੂਹਾਂ ਧੂਆਂ ਨਹੀਂ ਰਹਿਣਾ ਸੀ।
ਮੈਂ ਤਾਂ ਇਹ ਤੇ ਕਿੰਨਾ ਬਚਾਇਆ।
ਆ ਵੇਖ, ਸਾਡੇ ਸਾਰੇ ਘਰਾਂ ਦੇ ਬੱਚੇ ਸੀ।
ਕਿੱਥੋਂ ਆ ਰਹੇ ਸੀ ਤੁਸੀਂ? ਕਿੱਥੋਂ ਆ ਰਹੇ ਸੀ ਤੁਸੀਂ?
ਇਹ ਬੱਚੇ ਲੈ ਕੇ ਆਣ ਵਾਲੇ ਸਟੇਸ਼ਨ ਤੋਂ।
ਅੱਛਾ।
ਇਹਨਾਂ ਉੱਤੇ ਬੱਸ ਚੜ੍ਹਾਤੀ, ਮਸਾਂ ਬਚਿਆ। ਬੱਚੇ ਸਾਰੇ ਵਿੱਚ, 7-8 ਬੱਚੇ ਨੇ ਸਾਡੇ।
ਬੱਚੇ ਨੇ।
ਛੋਟੇ ਛੋਟੇ ਬੱਚੇ ਨੇ, ਟਿਊਸ਼ਨ ਪੜ੍ਹਨ ਵਾਲੇ ਬੱਚੇ ਲੈ ਕੇ।
ਮੈਂ ਪਰਚਾ ਕਟਵਾਉਣਾ ਸੀ, ਆਖਿਆ ਵੀਰੇ ਤੂੰ ਚਲਾ ਜਾ। ਅੱਗੋਂ ਗਲਤ ਸਾਰਿਆਂ ਨੂੰ ਬੋਲੀ ਜਾਂਦਾ ਜਿਹੜਾ ਆਂਦਾ ਆ। ਸਾਰੇ ਬੰਦੇ ਖੜੇ, ਤੁਸੀਂ ਪੁੱਛ ਲਓ ਇਹਨਾਂ ਨੂੰ ਕੀ ਗੱਲ ਹੋਈ ਹੈ। ਆ ਸਾਰੇ ਖੜੇ, ਪੁੱਛਿਆ
ਕਰ ਲਈ ਬਾਈ ਨਾਲ ਗੱਲ ਕਰ ਲਈ, ਬਾਈ ਨਾਲ ਵੀ ਗੱਲ ਕਰ।
ਉਹ ਬੱਸ ਕਰੋ ਯਾਰ, ਬਲਦੀ ਤੇ ਤੇਲ ਨਾ ਪਾਓ ਯਾਰ ਅਸੀਂ ਤਾਂ ਉਹਨੂੰ ਤੋਰੀ ਜਾਂਦੇ ਆ ਯਾਰ, ਅਸੀਂ ਤਾਂ ਤੋਰੀ ਜਾਂਦੇ ਆ ਉਹਨੂੰ।
ਸਾਰੇ ਯਾਰ ਤੁਸੀਂ। ਮੇਰੀ ਗੱਲ ਸੁਣੋ, ਸਕੇਰੇ ਹੋਇਆ, ਹੁਣ ਕੀ ਬਣਿਆ ਉੱਥੇ?
ਲੋਕ ਪਰੇਸ਼ਾਨ ਹੁੰਦੇ ਆ, ਰੋਡ ਤੇ ਲੋਕ ਪਰੇਸ਼ਾਨ ਹੁੰਦੇ ਆ, ਛੱਡੋ। ਤਾਂ ਦੱਸ ਦਈਏ ਕਿ ਬੱਸ ਅਤੇ ਰੋਡਵੇ ਦੀ ਬੱਸ ਅਤੇ ਇੱਕ Scorpio ਸਵਾਰ ਦੇ ਵਿਚਾਲੇ ਵਿਵਾਦ ਹੋਇਆ ਹੈ। ਡਰਾਈਵਰ ਕਹਿੰਦਾ ਹੈ ਕਿ ਮੇਰੀ ਗਲਤੀ ਨਹੀਂ ਔਰ Scorpio ਵਾਲੇ ਕਹਿੰਦੇ ਸਾਡੀ ਗਲਤੀ ਨਹੀਂ। ਫਿਲਹਾਲ
ਅਸੀਂ ਦੱਸਦੇ ਡਰਾਈਵਰ ਦੀ ਗਲਤੀ ਹੈ, ਅਸੀਂ ਕੋਲੇ ਸੀ, ਡਰਾਈਵਰ ਦੀ ਗਲਤੀ ਏ। ਬੱਸ ਬਹੁਤ ਫੁੱਲ ਲਈ ਉਹਨਾਂ ਦੀ, ਬੱਚੇ ਗੱਡੀ 'ਚ ਸੀ। ਇਹਨੇ ਹਰਨ ਮਾਰੀ, ਹਰਨ ਮਾਰੀ ਕੇ ਉਹਨੇ ਸਾਈਡ ਦਿੱਤੀ ਏ। ਸਾਈਡ ਦੇ ਕੇ ਇਹਨੇ ਯਕਦਮ ਉਹਦੇ ਵਿੱਚ ਕੱਟ ਮਾਰਿਆ ਵੀ ਤੂੰ ਮੈਨੂੰ ਸਾਈਡ ਕਿਉਂ ਨਹੀਂ ਦਿੱਤੀ? ਟ੍ਰੈਫਿਕ ਹੋ ਗਿਆ ਕਿ ਸਾਈਡ ਨਹੀਂ ਦੇ ਪਾਇਆ। ਫਿਰ ਆਣ ਕੇ Scorpio ਨੇ ਗੱਡੀ ਰੋਕ ਕੇ ਇਹਨੂੰ ਪੁੱਛਿਆ ਵੀ ਤੈਨੂੰ ਏਡੀ ਕਾਹਦੀ ਨੌਬਤ ਏ, ਵਿੱਚ ਬੱਚੇ ਬੈਠੇ ਆ ਗੱਡੀ 'ਚ। ਇਹਨੇ ਫੁੱਲ ਬੱਸ ਜਾਣ ਬੁੱਝ ਕੇ ਗੱਡੀ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਏ ਡਰਾਈਵਰ ਨੇ।
ਰੋਡਵੇਜ਼ ਵਾਲੇ।
ਰੋਡਵੇਜ਼ ਬੱਸ ਵਾਲੇ ਡਰਾਈਵਰ ਨੇ ਜਾਣ ਬੁੱਝ ਕੇ, ਵਿੱਚ ਬੱਚੇ ਪੜ੍ਹਦੇ ਆ, ਟਿਊਸ਼ਨ ਪੜ੍ਹਨ ਆਏ ਬੱਚੇ, ਜਾਣ ਬੁੱਝ ਕੇ ਇਹਨੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਏ। ਸਾਰਾ ਕਸੂਰ ਡਰਾਈਵਰ ਦਾ।
ਉਹ ਸਟਾਰਟ ਕਰ ਜਾ, ਹੁਣ ਕੀ ਹੋਣਾ, ਗੱਡੀ ਟੋਰ ਤੋਂ ਵੀ ਕਰ ਸਟਾਰਟ।
ਬੱਸ ਸਪੀਡ ਤੇ ਸੀ, ਸਪੀਡ ਤੇ।
ਬੱਸ ਨਾਰਮਲ ਸੀ, ਮੂਹਰੇ ਆ ਕੇ ਕੋਈ ਯਕਦਮ ਬ੍ਰੇਕ ਲਾਤੀ ਵੀਰੇ।
ਅੱਛਾ।
ਠੀਕ ਹੈ, ਮਸਾਂ ਸਵਾਰੀਆਂ ਬਚੀਆਂ ਨੇ। ਕੀ ਫਰਕ ਨਹੀਂ, ਫਰਕ ਕੀ ਹੋ ਗਿਆ? ਕੀ ਹੋਇਆ ਕੀ ਏ? ਕੁਛ ਨਹੀਂ ਹੋਇਆ, ਗੱਡੀ ਟੋਰ।
ਚਲੋ ਨਿਬੇੜ ਵਾਲੀ ਗੱਲ।
ਬਾਈ।
ਕਾਰਵਾਈ ਕਰੇ ਨਾ ਕਰੇ, ਸਾਡੀ ਗੱਡੀ ਖੜੀ।
ਤੇਰਾ ਕਿਹੜਾ ਵੇਖਣੀ
ਉਹ ਵੀਰ।
ਸਹੀ ਹੈ।
ਸਾਨੂੰ ਕਹਿੰਦਾ ਪਰਚਾ ਕਰਾ ਦੇਣਾ ਹੀ ਕਰਾ ਦੇਣਾ, ਅੱਗੋਂ ਕਹਿੰਦਾ ਪਰਚਾ ਕਰਾ ਦੇਣਾ। ਅਸੀਂ ਆਖਿਆ ਯਾਰ ਰੋਲਾ ਕੋਈ ਨਹੀਂ ਹੈਗਾ, ਤੂੰ ਘਰੇ ਜਾ।
ਛੱਡੋ ਯਾਰ ਹੁਣ।
ਚੱਲ ਚੱਲ ਬਾਈ ਤੋਰੋ, ਰਹਿਣ ਦੋ, ਸਵਾਰੀਆਂ ਖਰਾਬ ਹੁੰਦੀ ਆ, ਲੋਕ ਖਰਾਬ ਹੁੰਦੇ ਆ।